ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ Suhava ਦੇ ਨਜ਼ਦੀਕ ਪੁਲਿਸ ਅਤੇ ਬਦਮਾਸ਼ਾਂ ਵਿੱਚ ਚੱਲੀ ਗੋਲੀ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਇੱਕ ਬਦਮਾਸ਼ ਗੰਭੀਰ ਜ਼ਖਮੀ, ਦੂਜੇ ਨੂੰ ਪੁਲਿਸ ਨੇ ਲਿਆ ਆਪਣੇ ਕਬਜ਼ੇ ਵਿੱਚ। ਦੇਖੋ ਮੌਕੇ ਦੀਆਂ ਤਸਵੀਰਾਂ।
ਲਿਆਂਦਾ ਤੁਹਾਡੇ ਕੋਲ ਕੀ ਸਰ ਉਹਦੇ ਹਾਲਾਤ ਤੇ ਕੀ ਸਾਰਾ ਕੁ ਕੀ ਹੋਇਆ?
ਉਹਦੇ ਜੀ ਅ, ਸੁਣਿਆ ਵੀ ਇਨਕਾਊਂਟਰ ਦੇ ਵਿੱਚ ਉਹਦੇ ਗੋਲੀ ਵੱਜੀ ਆ, ਗਿੱਟੇ 'ਚ ਗੋਲੀ ਵੱਜੀ ਆ ਤੇ ਹਾਲਤ ਉਹਦੀ ਮਤਲਬ ਅਜੇ ਅੰਦਰ ਜੇਰੇ ਇਲਾਜ ਆ। ਵੈਸੇ ਬਹੁਤ ਜ਼ਿਆਦਾ ਖਰਾਬ ਨਹੀਂ ਹਾਲਤ ਕਹਿ ਸਕਦੇ, ਮਤਲਬ ਅਜੇ ਮਤਲਬ ਮੈਨੇਜੇਬਲ ਆ।
ਕਿੱਥੇ ਕੁ ਵੱਜੀ ਗੋਲੀ, ਕੋਈ ਅੰਦਾਜ਼ਾ?
ਗੋਲੀਆਂ ਸਰ ਕਿੰਨੇ ਲੱਗੀਆਂ ਨੇ ਜੀ?
ਇੱਕੋ ਗੋਲੀ ਵੱਜੀ ਆ, ਵੱਜ ਕੇ ਨਿਕਲ ਗਈ ਹੈਗੀ ਆ। ਪੈਰ ਪੈਰ ਦੇ ਮਗਰਲੇ ਪਾਸਿਓਂ ਵੱਜੀ ਆ ਤੇ ਅਗਲੇ ਪਾਸੇ ਨਿਕਲ ਗਈ ਆ।
ਕੋਈ ਸਰ ਨਾਮ ਨੂੰ ਪਤਾ ਲੱਗਾ ਜੀ?
ਨਾਂ ਦਾ ਨਹੀਂ ਮੈਨੂੰ ਪਤਾ ਜੀ, ਰੋਬਿਨ ਰੋਬਿਨ ਕਰਕੇ ਸੁਣਿਆ ਵੀ ਕਹਿੰਦੇ।
ਇੱਕ ਪੁਲਿਸ ਮੁਲਾਜ਼ਮ ਸੁਣ ਚ ਆਇਆ ਵਿੱਚ ਨਾਲ ਆਇਆ।
ਹਾਂਜੀ, ਇਨਕਾਊਂਟਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਵੀ ਸੱਟ ਲੱਗੀ ਹੈ ਜੀ, ਉਹਦੇ ਗੋਡੇ ਤੇ ਸੱਟ ਲੱਗੀ ਆ ਤੇ ਅਸੀਂ ਉਹਦਾ ਵੀ ਇਲਾਜ ਕਰ ਰਹੇ ਹਾਂ। ਹਜੇ ਉਹਦੇ ਐਕਸ-ਰੇ ਕਰਾਉਣੇ ਹੈਗੇ ਅਸੀਂ।
ਉਹ ਗੋਲੀ ਨਹੀਂ ਵੱਜੀ?
ਨਹੀਂ, ਉਹਦੇ ਗੋਲੀ ਨਹੀਂ ਵੱਜੀ, ਉਹਦੇ ਅ, ਗੋਡੇ ਦੇ ਵਿੱਚ ਸੁਣਿਆ ਵੀ ਇਹ ਜਿਹੜਾ ਗੈਂਗਸਟਰ ਉਹਨਾਂ ਗੱਡੀ ਗੁੱਡੀ ਵੱਜੀ ਉਹਦੇ।